ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਸਾਰੇ ਬਹੁਤ ਵਧੀਆ, ਕਿਉਂਕਿ ਅੱਜ ਉਹ ਦਿਨ ਆ ਗਿਆ ਜਿਸ ਦਿਨ ਦੀ ਬੜੀ ਬੇਸਬਰੀ ਨਾਲ ਸਾਨੂੰ ਉਡੀਕ ਸੀ ਕਿ ਸਾਡੇ ਅੱਜ ਸਿਮਰਤਪਾਲ ਸਿੰਘ ਦਾ ਵਿਆਹ ਹੋਣ ਜਾ ਰਿਹਾ ਹੈ, ਜਿਹਦੀ ਖੁਸ਼ੀ ਦੇ ਵਿੱਚ ਅਸੀਂ ਸਾਰੇ ਬਹੁਤ ਜ਼ਿਆਦਾ ਖੁਸ਼ ਹਾਂ ਤੇ ਤਿਆਰ ਹੋ ਕੇ ਪਹੁੰਚ ਰਹੇ ਹਾਂ ਜੀ ਅ, ਸਾਡੇ ਆਉਣ ਵਾਲੇ ਨਵੇਂ ਫੈਮਿਲੀ ਮੈਂਬਰ ਨੂੰ ਲੈਣ ਜ- ਲਈ ਤੇ ਇਹਨਾਂ ਦਾ ਆਨੰਦ ਕਾਰਜ ਕਰਾਉਣ ਲਈ। ਤੇ ਇਬਾਦਤ ਵੀ ਸਵੇਰੇ ਸਵੇਰੇ ਟਾਈਮ ਸਿਰ ਉੱਠ ਗਏ ਮੇਰਾ ਪੁੱਤ, ਟਾਈਮ ਸਿਰ ਉੱਠ ਗਏ।
ਬਾਈ ਪਾ ਲੈ
ਹਾਂਜੀ ਬਾਬੂ, ਮੀ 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 ਮੀ।
ਬਾਬੂ, ਹਲੋ ਖੇਤੀਆਂ ਕਰ ਲੋ।
ਇਹ ਮਾਮੀ ਕਹਿਣਾ ਸਿੱਖ ਰਹੀ ਹੈ, ਮਾਮੀ ਕਹਿਣਾ ਸਿੱਖ ਰਹੀ ਹੈ, ਮੀ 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 ਕਹਿੰਦੀ ਕਹਿੰਦੀ ਰਹਿੰਦੀ ਹੈ।
ਹਾਂ ਮੀਮੀ ਆ ਪਪਲੇ ਪਾਈਏ ਇਹ ਮੀਮੀ ਆ ਜਾ, ਪਪਲੇ ਪਾਈਏ ਸਾਡੇ।
ਉੱਠ ਜਾ ਮੀਮੀ, ਉੱਠ ਜਾ। ਸਿਮਰਤਪਾਲ ਸਿੰਘ ਜੀ ਤਿਆਰ ਹੁੰਦੇ ਹੋਏ ਬੜੀ ਬੇਸਬਰੀ ਨਾਲ ਇਹਨਾਂ ਨੂੰ ਵੀ ਇੰਤਜ਼ਾਰ ਹੈ ਕਿ ਛੇਤੀ ਛੇਤੀ ਪਹੁੰਚੀਏ, ਪਕੌੜੇ ਖਾਈਏ। ਮੈਨੂੰ ਤਾਂ ਜ਼ਿਆਦਾ ਪਕੌੜਿਆਂ ਦਾ ਇੰਤਜ਼ਾਰ ਹੋ ਰਿਹਾ। ਤੇ ਚਲੋ ਹਾਸਾ ਆਪਣੀ ਥਾਂ ਤੇ। ਤੇ ਹੁਣ ਅਸੀਂ ਤਿਆਰੀ ਕਰ ਰਹੇ ਹਾਂ, ਕਿਰਨ ਹੁਣੇ ਵੀ ਆਪਣਾ ਉੱਠ ਕੇ ਨਹਾਣਗੇ ਧੋਣਗੇ। ਹਾਂਜੀ, ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਜੀ।
ਹਾਂਜੀ, ਮੈਂ ਚੱਲੀ ਵੀਰ ਵਿਆਹਣ।
ਹਾਂ, ਚੱਲੀ ਆ।
ਹਾਂ, ਵੀਰ ਵਿਆਹਣ ਚੱਲੀ ਆ ਮੈਂ।
ਮੈਨੂੰ ਪਹਿਲਾਂ ਤਿਆਰ ਕਰਦਾ, ਇਹ ਵਿੱਚ ਭੁੜਕੀ ਜਾਂਦੀ ਆ ਨਾ।
ਮੇਰਾ ਪੁੱਪੂ, ਮੇਰਾ ਪੁੱਪੂ, ਮੇਰਾ ਪੁੱਪੂ, ਮੇਰਾ ਪੁੱਪੂ।
ਨੰਨੂ ਆ ਲੋ ਇਬਾਦਤ ਆ ਲੈ, ਪਪਲੇ ਪਾ ਲਈਏ, ਪਪਲੇ ਪਾ ਲਈਏ।
ਜਾਓ ਮੰਮ- ਮੰਮਾ ਕੋਲ ਜਾਓ, ਪਪੜੇ ਪਾ ਪਾ ਲਓ, ਪਪੜੇ ਪਾ ਲਓ, ਪਾਪਾ ਕੋਲ ਬਾਅਦ ਚ ਆ ਜਿਓ।
ਆ ਲੋ, ਆ ਲੋ, ਖੇਡੀਆਂ ਖੇਡੀਆਂ ਕਰ ਲੋ ਅੱਜ।
ਜਾਓ ਖੇਡ ਲਓ।
ਹਾਈ ਵਾਹ,
ਨਹੀਂ ਆਣਾ ਇਹਨੇ, ਨਹੀਂ ਆਂਦੀ।
ਅੱਜ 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 ਐਡਾ ਚਾਅ ਚੜਿਆ ਤੈਨੂੰ, ਖੁਸ਼ੀ ਹੋਈ ਜਾਣੀ ਆ। ਵੇਖ ਵੇਖ, ਆਜੋ ਪਪਲੇ ਪਾਈਏ ਅੱਜ।
ਜਾ ਜਾਓ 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 ਜਾਓ। ਤੇ ਸਾਰਿਆਂ ਨੂੰ ਟਾਈਮ ਦਿੱਤਾ ਸੀ ਅਸੀਂ ਛੇ ਵਜੇ ਵੀ ਮੈਂ ਤੁਰਨਾ ਹੈ, ਤੇ ਮੈਂ ਤਾਂ ਆਪਣੀ ਦਸਤਾਰ ਸਜਾ ਕੇ ਰੈਡੀ ਬੈਠਾ, ਕਿਉਂਕਿ ਹੁਣ ਤਾਂ ਮੈਂ ਉੱਪਰ ਕੁੜਤਾ ਪਜਾਮਾ ਹੀ ਪਾਉਣਾ ਹੈ। ਕੱਪੜੇ ਮੇਰੇ ਕੋਈ ਨਹੀਂ ਸੀਤੇ ਗਏ ਤੇ ਕੁੜਤੇ ਪਜਾਮੇ ਸੀਤੇ ਹੀ ਨਹੀਂ ਗਏ ਜੀ, ਤੇ ਕਿਰਨ ਦੇ ਵੀ ਕੱਪੜੇ ਨਹੀਂ ਸੀਤੇ ਗਏ, ਉਹਦੀ ਮੈਨੂੰ ਜ਼ਿਆਦਾ ਖੁਸ਼ੀ ਹੈ। ਤੇ ਬੜਾ ਝੱਟ ਮੰਗਣੀ ਤੇ ਪੱਟ ਵਿਆਹ ਵਾਲਾ ਸਿਸਟਮ ਬਣਿਆ ਜੀ ਆਪਣਾ। ਚਲੋ ਇਹ ਵੀ ਸ਼ੁਕਰ ਹੈ ਪ੍ਰਮਾਤਮਾ ਨੇ ਜੋ ਸੰਜੋਗ ਰਖਾਏ ਹੁੰਦੇ ਨੇ। ਤੇ ਹੁਣ ਆਪਾਂ ਸਾਰਿਆਂ ਨੂੰ ਰੋਲਾ ਪਾ ਪਾ ਕੇ ਉਠਾਈਏ, ਘਰੋਂ ਚੋਂ ਕੱਢੀਏ ਬਾਹਰ ਕਿ ਤਿਆਰ ਹੋਵੋ ਕਿ ਬਰਾਤ ਲੈ ਕੇ ਜਾਣੀ ਹੈ ਆਪਾਂ। ਮੰਮੀ, ਮੰਮੀ, ਆ ਕਿੱਧਰ ਗਏ ਸਾਰੇ? ਕੋਈ ਹੈ ਹੀ ਨਹੀਂ। ਮੀ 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 ਮੀ। ਨਹੀਂ, ਪੱਕੀ ਗੱਲ ਤਾਂ ਇਹ ਹੈ ਕਿ ਮੈਂ ਤੇ ਮੇਰੀ ਕੁੜੀ ਸਭ ਤੋਂ ਪਹਿਲਾਂ ਤਿਆਰ ਹੋ ਕੇ ਬਹਿ ਗਏ ਹਾਂ, ਠੀਕ ਹੈ ਜਿਹੜੀ ਨਾਲੇ ਤੁਸੀਂ ਤਿਆਰ ਹੋਏ, ਨਾ ਮੰਮੀ ਤਿਆਰ ਹੋਏ, ਨਾ ਵਿਆਹ ਵਾਲੇ, ਇਹ ਕੋਈ ਤਿਆਰ ਨਹੀਂ ਹੋਇਆ। ਸ਼ਗਨ ਕਰ ਰਹੇ ਜੀ ਭਾਈਏ ਦਾ। ਭਾਈਏ ਪੱਗ ਬੰਨ੍ਹਦੇ ਹੁੰਦੇ ਨੇ ਨਾ।
ਆਓ
ਸੈੱਟ ਮੈਂ ਬੰਨੀ ਨਹੀਂ, ਪਰ ਮੈਂ ਸੈੱਟ ਕਰ ਰਿਹਾ, ਚੈੱਕ ਕਰ ਲੈ।
ਉਹ ਵੀ ਡਈ ਨਾਲ ਵਿੱਚ ਮੁੜ
ਆਹ ਦੇਖੋ, ਇਹ ਵੀ ਇਹ ਸਾਡੀ ਸ਼ਰਮਾਲੀ।
ਹੈ। ਹਾਂ, ਸਰਬਾਲੀ ਆ।
ਜਿੰਗ ਚਿਕ ਜਿੰਗ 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 ਚਿਕ ਜਿੰਗ ਜਿੰਗ ਮੀ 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 ਮੀ।
ਮਾਮੂ ਦੀ ਸਰਬਾਲੀ ਆ। ਆਏ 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 ਆਏ।
ਚਲ ਕਲੈਪਿੰਗ ਕਰਕੇ ਦਿਖਾਓ।
ਚਲ ਮੈਨੂੰ ਤਿਆਰ ਹੋ ਲੈਣ ਦੋ ਹੁਣ।
ਛੇਤੀ ਹੋ ਜਾਓ ਤਿਆਰ, ਅਸੀਂ ਤਾਂ ਫਸੇ ਪਏ ਆ ਤੁਹਾਡੇ ਚੱਕਰਾਂ 'ਚ। ਛੇਤੀ ਛੇਤੀ ਜਾਈਏ, ਪਕੌੜੇ ਖਾਈਏ।
ਉਹ ਲੈ ਵੇ।
ਚਲੋ ਆ ਜਾ, ਆ ਜਾ, ਆ ਜਾ। ਲਓ ਜੀ, ਮੁੰਡੇ ਦੀ ਭੈਣ ਹੋ ਗਈ ਰੈਡੀ। ਆਏ ਹਾਏ, ਆਏ ਹਾਏ। ਉਧਰ ਮੁੰਡੇ ਦਾ ਡੈਡੀ ਵੀ ਰੈਡੀ ਆ ਤੇ ਮੁੰਡਾ ਹਲੇ ਤੱਕ ਮੁੱਛਾਂ ਨੂੰ ਵੱਟ ਦੇਈ ਜਾਂਦਾ, ਇਹਨੇ ਹਲੇ ਕੱਪੜੇ ਨਹੀਂ ਪਾਏ। ਮੇਰੀ ਧੀ ਤੇ ਮੈਂ ਕਦੋਂ ਦੇ ਰੈਡੀ ਆ।
ਮੰਮਾ ਕੋਲ ਮੇਰਾ ਸੋਹਣਾ ਬੇਬੀ।
ਓਏ ਮੇਰੇ ਛੋਨਾ, ਮੇਰੇ ਛੋਨੇ ਬੇਬੀ, ਮੇਰੇ ਛੋਨੇ ਬੇਬੀ, ਉੱਥੇ ਜਾ ਜਰਾ।
ਚਲ ਵੇਖ, ਸਾਰੇ ਤਿਆਰ ਹੋ ਗਏ ਆ ਲੱਗਦਾ।
ਲਓ ਜੀ, ਆ ਮੇਰਾ ਬੁਗੜਾ ਵੀ ਤਿਆਰ, ਮੇਰੀ ਬੁਗੜੀ ਵੀ ਤਿਆਰ।
ਨੀ ਮੇਰਾ ਬੱਗੜਾ ਤਿਆਰ, ਨੀ ਮੇਰਾ ਬੱਗੜਾ ਤਿਆਰ, ਨੀ ਮੇਰਾ ਕਿਤੇ ਛੋਨਾ ਜਿਹਾ।
ਅਸੀਂ ਤਿਆਰ ਆ ਵੀ, ਬਾਕੀਆਂ ਤੇ ਸਾਨੂੰ ਖੈਰ ਏ। ਹਾਂਜੀ, ਹੋਰ ਫਿਰ ਕੁਝ ਕਹਿਣਾ ਚਾਹੋਗੇ?
ਚਾਚੀ, ਤੇ ਕੱਪੜੇ ਨਹੀਂ ਪਾਏ ਜੇ?
ਉਹ ਤੁਹਾਡੀ ਦੀ ਚ ਦੇਖ ਲਓ, ਇਹ ਵੀਡੀਓ 'ਚ ਪਤਾ ਲੱਗ ਜਾਣਾ ਵੀ ਕਿਹੜਾ ਕਿਹੜਾ ਲੇਟ ਹੋਇਆ ਹੈ।
ਛੇਤੀ ਕਰੋ ਵੀ।
ਠੀਕ ਹੈ ਨਾ ਕਿਰਨ?
ਆਹੋ ਆਹੋ ਆਹੋ।
ਆਪਾਂ ਤਾਂ ਰੈਡੀ ਆ ਵੀ। ਵੀਡੀਓ 'ਚ ਪਤਾ ਲੱਗ ਜਾਣਾ ਵੀ ਕਿਹੜੇ ਕਿਹੜੇ ਕਿਹਦੇ ਬੰਦੇ ਨੇ ਲੇਟ ਕੀਤਾ। ਝੂਠ ਬੋਲਣ ਦੀ ਕੋਈ ਗੁੰਜਾਇਸ਼ ਨਹੀਂ ਰਹਿ ਜਾਣੀ।
ਮੇਰਾ ਸੋਨਾ ਜਿਹਾ।
ਮੰਮੀ, ਤੁਸੀਂ ਹਾਲੇ ਤੱਕ ਤਿਆਰ ਨਹੀਂ ਹੋਏ।
ਮੈਂ ਬਸ ਲੱਗੀ ਕੱਪੜੇ ਪਾਉਣ।
ਇਹ ਨਾ ਵੀਡੀਓ ਬਣ ਰਹੀ ਸਬੂਤ ਦੇ ਤੌਰ ਤੇ ਵੀ ਕਿਹੜਾ ਕਿਹੜੇ ਬੰਦੇ ਨੇ ਲੇਟ ਕੀਤਾ ਵਿਆਹ ਤੇ ਜਾਣਾ।
ਬਸ ਮੈਂ ਲੱਗੀ, ਮੈਂ ਨਹੀਂ ਸੈਟਿੰਗ ਕਰ।
ਚਾਚੀ ਤੇ ਮੁੰਡੇ ਦੀ ਮਾਂ, ਇਹ ਦੋ ਜਣਿਆਂ ਨੇ ਲੇਟ ਕੀਤਾ।
ਬਸ ਲੱਗੀ, ਬਸ ਲੱਗੀ ਕੱਪੜੇ ਪਾਉਣ ਭਾਈ।
ਬਸ ਫਟਾਫਟ ਫਟਾਫਟ। ਡੈਡੀ ਕਿਧਰੋਂ? ਇੱਥੇ ਰੱਖ ਕੋਟ ਪੈਂਟ ਪਾ ਕੇ ਜੱਜ ਗਿਆ ਪੂਰਾ। ਮੈਂ ਕਿਹਾ ਹੋਰ ਕਿੱਦਾਂ ਜਚੇ? ਉਹ ਮੁੰਡਾ ਹਲੇ ਬਨੈਨਾ ਪਾ ਕੇ ਤੁਰਿਆ ਫਿਰਦਾ ਇੱਧਰ ਉੱਧਰ। ਉਹ ਮੁੰਡਿਆ ਛੇਤੀ ਛੇਤੀ ਭਰਾ ਛੇਤੀ। ਮੈਂ ਤਾਂ ਦੇਖੋ ਪੱਗ ਬੰਨ ਲਈ, ਦੇਖੋ ਮੇਰਾ ਮੈਂ ਸੀ, ਮੈਂ ਦਾੜਾ ਵਾਹ ਲਿਆ, ਪੱਗ ਬੰਨ ਲਈ ਤੇ ਮੇਰਾ ਕੁੜਤਾ ਪਜਾਮਾ ਪਿਆ, ਮੈਂ ਉਦੋਂ ਪਾਵਾਂਗਾ ਜਦੋਂ ਸਾਰਿਆਂ ਨੇ ਪਾ ਲਿਆ, ਫਿਰ ਵੱਟ ਪੈ ਜਾਂਦੇ ਨੇ ਹਨਾ। ਮੈਂ ਤਾਂ ਨਹੀਂ ਪਾ ਰਿਹਾ, ਮੈਂ ਤਾਂ ਇੱਕ ਇੱਕ ਮਿੰਟ ਤੋਂ ਵੀ ਘੱਟ ਸਮਾਂ ਲੱਗਣਾ ਮੈਨੂੰ ਕੁੜਤਾ ਪਜਾਮਾ ਪਾਉਣ ਲੱਗੇ, ਨਹੀਂ ਤਾਂ ਵੱਟ ਪੈ ਜਾਣੇ ਨੇ, ਫਿਰ ਮੈਨੂੰ ਮਨ ਖਰਾਬ ਹੋਏਗਾ। ਲਓ ਜੀ, ਜਿਉਣਾ ਜਿਉਣੀ ਹੋ ਗਏ ਰੈਡੀ, ਹਰੀ ਪੱਗ ਦੇ ਨਾਲ ਹਰਾ ਸੂਟ ਮੈਚਿੰਗ ਵਿੱਚ
ਨਹੀਂ, ਮੈਂ ਇਹ ਹਰਾ ਨਹੀਂ ਆ, ਹਲਕਾ ਜਿਹਾ ਥੋੜਾ ਪੀਕੋਕ ਸ਼ੇਡ ਆ ਮੇਰਾ।
ਪੀਕੌਕ ਸ਼ੇਡ ਹੈ, ਸ਼ੇਡ ਨਹੀਂ ਸ਼ੇਡ।
ਹਾਂ, ਪੀਕੋਕ ਸ਼ੇਡ ਆ।
ਤੇ ਮੈਂ ਪਾ ਲਿਆ ਕੁੜਤਾ ਪਜਾਮਾ, ਜੈਕਟ ਪਾ ਗਿਆ, ਸਿੱਧਾ ਸਾਦਾ ਜਿਉਣਾ ਤੇ ਸਿੱਧੀ ਸਾਦੀ ਜਿਉਣੀ, ਤੇ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਅਸੀਂ ਖੁਸ਼ ਹਾਂ ਅੱਜ ਬਹੁਤ।
ਹੂੰ।
ਕੋਈ ਰੁੱਸੇ ਕੋਈ ਨਾ ਰੁੱਸੇ, ਅਸੀਂ ਬਾਹਲੀ ਚਿੱਲ ਕਰਨੀ ਹੈ। ਠੀਕ ਹੈ ਜੀ, ਨਹੀਂ ਵੀ ਚੋਲਿਆਂ ਦਾ ਕੰਮ ਹੁੰਦਾ ਵੀ ਚਿੱਲ ਕਰਨਾ।
ਸਹੀ ਗੱਲ ਆ, ਹਾਂ।
ਠੀਕ ਹੈ ਜੀ, ਚਲੋ ਜੀ, ਬੜੀ ਵਧੀਆ ਖੁਸ਼ੀ ਦੀ ਗੱਲ ਹੈ, ਮੁੰਡਾ ਵੀ ਤਿਆਰ, ਅਸੀਂ ਵੀ ਤਿਆਰ, ਸਾਡੀ ਕੁੜੀ ਸੌ ਗਈ ਹੈ ਤੇ ਉਹਨੂੰ ਗੋਦੀ 'ਚ ਬਿਠਾ ਲੈਣਾ ਹੈ।
ਹੂੰ ਹੂੰ ਹੂੰ।
ਤੇ ਹੁਣ ਇਹ ਫੈਕ ਫੋਨ ਫੜਾਉਣ ਲੱਗਾ ਜੀ ਮੈਂ ਆਪਣੇ ਨੂਰਪ੍ਰੀਤ ਨੂੰ। ਵੀਡੀਓ ਕਾਲਾਂ ਤੇ ਬਸ ਗੱਲਾਂ ਹੁੰਦੀਆਂ ਵੀਰ ਦੇ ਵਿਆਹ ਦੀਆਂ ਨੀ ਭੈਣੇ ਨੀ, ਵੀਡੀਓ ਕਾਲਾਂ ਤੇ ਬਸ ਗੱਲਾਂ ਹੁੰਦੀਆਂ, ਵੀਰ ਦਾ ਪਿਆ ਵੀਰ ਦਾ ਵਿਆਹ ਮਿਸ ਕਰਤਾ ਨੀ, ਖਾ ਗਿਆ ਚੰਦਰਾ ਕੈਨੇਡਾ।
ਵੀਡੀਓ ਬਣਾਉਂਦੇ ਜੇ ਨਾ, ਇਹ ਪੂਰਾ ਉੱਪਰ ਹਾਈਲਾਈਟ ਹੋਣਾ ਚਾਹੀਦਾ ਵਾ। ਅਨੂ ਨੇ ਵੀਡੀਓ ਕਾਲ ਤੇ ਵੇਖਿਆ ਵੀਰ ਦਾ ਵਿਆਹ।
ਆਏ ਹਾਏ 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 ਹਾਏ, ਕੀ ਬਾਤ ਹੈ ਜੀ।
ਇਹਨੇ ਟਾਈਮ ਟਾਈਟਲ ਵੀ ਦੇਤਾ ਹੈ। ਐਨੀ ਸੀ ਤਾਂ ਆਂਦੀ ਟਿਕਟ ਕਰਾ ਕੇ ਵੀਰ ਦੇ ਵਿਆਹ ਤੇ ਹੈ।
ਜੀ ਤੇ ਮੈਨੂੰ ਸੱਚ ਵਿਆਹ ਵਿਖਾ ਲੈਣਾ ਵੀਡੀਓ ਕਾਲ ਤੇ ਭਲਾ ਅੱਜ ਨਾ ਨੈਟ ਬੰਦ ਕਰਕੇ ਰੱਖ ਛੜੀ।
ਠੀਕ, ਆਹੋ ਆਹੋ, ਚਲੀਏ ਫਿਰ। ਲੋ ਜੀ, ਸਾਰੇ ਤਿਆਰ ਬੈਠੇ ਨੇ, ਮੁੰਡਾ ਵੀ ਤਿਆਰ ਏ। ਮੁੰਡਾ ਫੋਨ ਦੇ ਵਿੱਚ ਲੱਗਾ ਹੋਇਆ ਹੈ, ਕੁਝ ਦੇਖ ਰਿਹਾ ਹੈ, ਕੋਈ ਰੀਲ ਰੂਲ ਦੇਖ ਰਿਹਾ ਹੈ, ਵਿਆਹ ਵਾਲੀ ਰੀਲ ਵੀ ਵਿਆਹ ਤੋਂ ਬਾਅਦ ਜ਼ਿੰਦਗੀ ਕਿਵੇਂ ਬਤੀਤ ਕਰਨੀ ਹੈ, ਵੀ ਇਕੱਲੇ ਰਹਿਣ ਦਾ ਸੁੱਖ ਕੀ ਸੀ ਤੇ ਵਿਆਹ ਤੋਂ ਬਾਅਦ ਦੇ ਕੀ ਸੁੱਖ ਨੇ। ਤੇ ਆਹ ਕਿਰਨ ਬੈਠੀ ਆਪਣੀ ਕੁੜੀ ਨੂੰ ਚੱਕ ਕੇ, ਮੰਮੀ ਖਲੋਤੇ ਨੇ, ਮੈਂ ਵੀ ਬੈਠਾ ਹੀ ਹੋਇਆ, ਪਰ ਸਮਝ ਨਹੀਂ ਲੱਗ ਰਹੀ ਤੁਰ ਕਿਉਂ ਨਹੀਂ ਰਹੇ। ਦੋਸਤੋ, ਇਹ ਉਹ ਵਿਆਹ ਹੈ ਜਿਹਦੇ ਵਿੱਚ ਕੋਈ ਸਿਹਰਾ ਜਾਂ ਕੋਈ ਕਲਗੀ ਨਹੀਂ ਲਗਾਈ ਜਾਂਦੀ। ਜਿਹੜੇ ਸਾਡੇ ਸਿੱਖਾਂ ਦੇ ਆਨੰਦ ਸੰਸਕਾਰ ਹੁੰਦੇ ਨੇ, ਅਸੀਂ ਉਹਦੇ ਮੁਤਾਬਿਕ ਸਿਮਰਤਪਾਲ ਸਿੰਘ ਦਾ ਵਿਆਹ ਕੀਤਾ ਹੈ ਤੇ ਇਹ ਸਾਨੂੰ ਫੋਲੋ ਕਰਨੇ ਚਾਹੀਦੇ ਨੇ ਜਿਹੜੇ ਸਿੱਖਾਂ ਦੇ ਪ੍ਰੋਪਰ ਰੀਤੀ ਰਿਵਾਜ ਹੁੰਦੇ ਨੇ। ਲੋ ਜੀ, ਅਸੀਂ ਨਿਕਲਣ ਲੱਗਿਆ ਜੀ ਮੁੰਡੇ ਨੂੰ ਵਿਆਹਣ। ਮੁੰਡਾ ਸਾਡਾ ਬਹੁਤ ਡਰਿਆ ਹੋਇਆ ਹੈ। ਘਬਰਾ ਨਾ ਮੁੰਡਿਆ, ਤੇਰੇ ਦਿਨ ਬਦਲਣਗੇ ਹੁਣ। ਆ ਡੈਡੀ, ਮੰਮੀ, ਕਿਰਨ ਤੇ ਮੈਂ ਅਸੀਂ ਇਸ ਗੱਡੀ ਵਿੱਚ, ਪਿੱਛੇ ਸੱਚ ਹੁਣੇ ਚਾਚਾ ਚਾਚੀ ਹੋਰੀ ਪਿਛਲੀ ਗੱਡੀ 'ਚ, ਤਾਇਆ ਤਾਈ ਹੁਣੇ ਦੂਸਰੀ ਗੱਡੀ 'ਚ ਨੇ। ਮਾਮੇ ਪਹੁੰਚ ਚੁੱਕੇ ਨੇ ਜਲੰਧਰ, ਮਾਸੀ ਵੀ ਜਲੰਧਰ, ਬਾਕੀ ਉੱਥੋਂ ਮੇਰੇ ਮੰਮੀ ਪਾਪਾ ਸਿੱਧੇ ਉੱਧਰ ਆਣਗੇ।
ਮਾਸੀ ਵੀ ਜਲੰਧਰ।
ਰਲ ਮਿਲ ਕੇ ਅਸੀਂ ਪਹੁੰਚਦੇ ਆ ਜੀ। ਚਾਚਾ ਜੀ ਤੁਰ ਪਈਏ ਫਿਰ।
ਹਾਂਜੀ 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 ਆ ਗਿਆ ਤੁਹਾਡੇ ਲਾਗੇ।
ਮੈਂ ਕਿਹਾ
ਨਹੀਂ ਚੱਲੀਏ, ਇਹਦੇ ਸਿਰ ਤਿਆਰ ਹੋਣ ਤੁਹਾਡੇ ਦਿਖਣੇ ਆ।
ਅਸੀਂ ਤਾਂ ਵੇਟ- ਅਸੀਂ ਤਾਂ ਮੈਂ ਤਾਂ ਸਭ ਤੋਂ ਪਹਿਲਾਂ ਤਿਆਰ ਹੋਇਆ। ਮੇਰੀ ਵੀਡੀਓ ਦੇਖ ਲਿਓ ਵਲੌਗ ਵਿੱਚ, ਜਿਹੜੇ ਜਿਹੜੇ ਲੇਟ ਹੋਏ ਨੇ ਉਹਨਾਂ ਦਾ ਬਾਰੇ ਮੈਂ ਦੱਸ ਚੁੱਕਾ।
ਨਹੀਂ ਠੀਕ ਆ, ਉਹਨਾਂ ਬਾਰੇ ਦੱਸਦਾ ਛੋਟੀ ਦਿਖਣੇ, ਬਾਕੀ ਸਾਰੇ ਆ ਗਏ ਆ।
ਛੋਟੀ ਲੇਟ ਕੀ ਕਰ ਦਿੱਤਾ ਸਾਰਿਆਂ ਨੇ ਕੀਤਾ ਕੀ ਆਂਦਾ ਵਾ।
ਹੂੰ
ਮੈਂ ਕਹਿੰਦਾ ਪਾਉ ਲੈ ਕੇ ਚੱਲ ਜਾਣਾ, ਚਲਾਉਂਗਾ, ਤੁਸੀਂ ਲੇਟ ਹੋਣਾ। ਮੈਂ ਬਾਬਾ ਤੁਹਾਡੇ ਨਾਲ ਲੈ ਕੇ
ਨਹੀਂ ਨਹੀਂ, ਇਕੱਠੇ ਚੱਲਦੇ ਆ, ਇਕੱਠੇ ਚੱਲਦੇ ਆ। ਤੇ ਜਿਹਨੇ ਲੇਟ ਕੀਤਾ ਉਹਨੂੰ ਦੋ ਪਕੌੜੇ ਘੱਟ ਮਿਲਣਗੇ, ਠੀਕ ਨਹੀਂ? ਉਹਨੂੰ ਦੋ ਪਕੌੜੇ ਘੱਟ ਜਿਹਨੇ ਲੇਟ ਕੀਤਾ।
ਨਹੀਂ, ਅਸੀਂ ਸਭ ਤੋਂ ਗਏ, ਤੁਸੀਂ ਸਭ ਤੋਂ ਲੇਟ ਹੋ ਗਏ ਤੇ ਗਏ ਤੇ
ਪਤਾ ਲੱਗਾ ਕਿਸੇ ਨੂੰ ਨਹੀਂ ਮਿਲੇ।
ਨਹੀਂ, ਮੈਂ ਸਭ ਤੋਂ ਜਲਦੀ ਤਿਆਰ ਹੋਇਆ।
ਤਿਆਰ।
ਮੈਂ ਮੈਂ ਤੁਸੀਂ ਚਾਰ ਵਜੇ ਉੱਠੇ ਹੋ?
ਅਸੀਂ ਚਾਰ ਵਜੇ ਉੱਠੇ ਹੋ ਗਏ ਤਿਆਰ। ਹੂੰ, ਚਾਰ ਵਜੇ।
ਤਿੰਨ ਵਜੇ ਉੱਠਿਆ, ਤਿੰਨ ਵਜੇ।
ਨਹੀਂ, ਅਸੀਂ ਚਾਰ ਵਜੇ ਉੱਠੇ, ਮੈਂ ਕੀ ਕਰਨਾ ਕੰਮ ਤੇ ਹੋਣਾ ਨਹੀਂ ਘਰ ਦੇ ਸੱਤ ਵਜੇ।
ਨਾ, ਮੈਂ ਤੁਹਾਨੂੰ ਦੱਸਾਂ, ਮੈਂ ਤਿੰਨ ਵਜੇ ਉੱਠ ਕੇ, ਸਾਢੇ ਤਿੰਨ ਵਜੇ ਉੱਠ ਕੇ ਮੈਂ ਇਸ਼ਨਾਨ ਤਾਂ ਰਾਤੀ ਕਰ ਲਿਆ ਸੀ, ਰਾਤੀ ਨਹਾ ਕੇ ਸੋਇਆ ਮੈਂ। ਉੱਠ ਕੇ ਸਾਢੇ ਤਿੰਨ ਵਜੇ ਮੈਂ ਪੱਗ ਬੰਨ੍ਹ ਕੇ ਬਹਿ ਗਿਆ, ਫਿਰ ਰੌਲਾ ਪਾਉਣ ਦੀਆਂ, ਚਲੋ ਤਿਆਰ ਹੋ, ਚਲੋ।
ਨਹੀਂ ਚੰਗਾ, ਅਸੀਂ ਧਾਰ ਕੇ ਮੁੜ ਕੇ ਮੈਂ ਸੱਚ ਨੂੰ ਕਹਿਣਾ, ਮੈਂ ਫੋਨ ਕਰਦਾ, ਤਿਆਰ ਹੋ ਕਰਨੇ।
ਹੂੰ ਹਾਂ ਜੀ ਮੁੰਡਿਆ,
ਇੱਕ ਭਰਾ ਲੇਟ ਹੋ ਗਿਆ।
ਹੈਲੋ।
ਇੱਕ ਭਰਾ ਲੇਟ ਹੋ ਗਿਆ, ਬਾਕੀ ਸਾਰੇ ਪੂਰੇ ਨੇ ਟਾਈਮ ਸਿਰ।
ਸੋਢੀ।
ਲੋ ਜੀ, ਬਰਾਤ ਲੈ ਕੇ ਅਸੀਂ ਪਹੁੰਚ ਚੁੱਕੇ ਹਾਂ ਜੀ ਜਲੰਧਰ ਸ਼ਹਿਰ ਦੇ ਵਿੱਚ, ਐਂਟਰੀ ਕਰ ਰਹੇ ਹਾਂ, ਜਿੱਥੇ ਮਾਸੀ ਹੁਣੇ ਸਾਨੂੰ ਮਿਲਣਗੇ ਤੇ ਥੋੜੇ ਜਿਹੇ ਜੀ ਸਾਨੂੰ ਹੋਰ ਮਿਲਣਗੇ ਜੋ ਕਿ ਸਿਮਰਤਪਾਲ ਸਿੰਘ ਦੇ ਮਾਮਿਆਂ ਦੇ ਵਿੱਚੋਂ ਆ ਰਹੇ ਨੇ। ਅੱਧੀਆਂ ਗੱਡੀਆਂ ਸਾਡੀਆਂ ਪਿੱਛੇ ਰਹਿ ਗਈਆਂ, ਮੈਂ ਬੜੀ ਖਿੱਚ ਕੇ ਰੱਖੀ ਹੈ ਗੱਡੀ। ਸਿਮਰਤ ਕਹਿੰਦਾ ਭਾਜੀ ਜਲਦੀ ਭਜਾਓ ਗੱਡੀ, ਮੈਂ ਇੰਨੀ ਤੇਜ਼ ਗੱਡੀ ਕਰ ਰੱਖੀ ਕਿ ਸਾਡੀਆਂ ਗੱਡੀਆਂ ਬਾਹਲੀਆਂ ਪਿੱਛੇ ਰਹਿ ਗਈਆਂ ਨੇ। ਸਾਨੂੰ ਜਲੰਧਰ ਹੁਣ ਥੋੜੀ ਦੇਰ ਲਈ ਰੁਕਣਾ ਪੈਣਾ ਕਿਉਂਕਿ ਅਸੀਂ ਇਕੱਠੇ ਹੋ ਕੇ, ਇਹ ਥੱਲੇ ਲਾਈਟ ਬਹੁਤ ਪੈ ਰਹੀ ਮੂੰਹ ਤੇ, ਜਲੰਧਰ ਰੁਕਾਂਗੇ ਇਕੱਠੇ ਹੋ ਕੇ ਸਾਰੇ ਜਿਹੜੇ ਇਕੱਠੇ ਹੋਵਾਂਗੇ, ਮਾਸੀ ਹੁਣੇ ਵੀ, ਫਿਰ ਅੱਗੇ ਫਿਰ ਆਰਾਮ ਨਾਲ ਤੁਰਾਂਗੇ। ਇੱਥੇ ਥੋੜੀ ਜਿਹੀ ਅਸੀਂ ਫੋਟੋ ਸ਼ੂਟ ਕਰਾਂਗੇ ਤੇ ਸਾਨੂੰ ਖੁਸ਼ੀਆਂ ਮਨਾਵਾਂਗੇ। ਸਿਮਰਤਪਾਲ ਸਿੰਘ ਇੰਨਾ ਉਦਾਸ ਨਾ ਹੋ, ਕੋਈ ਗੱਲ ਨਹੀਂ, ਇਹ ਦਿਨ ਸਾਰਿਆਂ ਦੇ ਆਉਂਦਾ ਭਰਾ। ਇਹ ਉਹ ਲੱਡੂ ਏ ਜਿਹੜਾ ਸਾਰੇ ਖਾਂਦੇ ਨੇ।
ਹੁਣ ਇਹ ਲੱਡੂ ਕਹਿੰਦੇ ਖਾ ਕੇ ਪਛਤਾਉਂਦੇ ਨੇ ਕਿ ਖੁਸ਼ ਹੁੰਦੇ ਨੇ, ਇਹ ਤੂੰ ਸਾਨੂੰ ਦੱਸੀ ਬਾਅਦ ਚ, ਠੀਕ ਹੈ?
ਹਾਂ।
ਤੈਨੂੰ ਲੱਡੂ ਕਿਦਾਂ ਦਾ ਲੱਗਿਆ ਵਾਲਾ? ਸਾਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ, ਕਿ ਨਹੀਂ ਕਿਰਨ?
ਆਹੋ ਆਹੋ।
ਸਾਨੂੰ ਇਹ ਲੱਡੂ ਵਧੀਆ ਲੱਗਿਆ, ਵਿਆਹ ਵਾਲਾ ਲੱਡੂ, ਉਹ ਲੱਡੂ ਸਾਡਾ, ਕਿਉਂਕਿ ਆਏ ਮੇਰਾ ਸੋਨਾ ਉੱਠਿਆ ਵੇ ਪਾਪਾ
ਅੱਛਾ, ਆ ਵੀ ਲੱਡੂ ਜਾਂਦਾ ਇੱਕ। ਹਾਂਜੀ ਪਾਪਾ, ਉੱਠ ਗਿਆ ਮੈਂ।
ਹੈ ਸੋਨੇ ਬਾਬੂ ਉੱਠ ਗਏ। ਇਹ ਸਵੇਰੇ ਸਵੇਰੇ ਉੱਠ ਗਈ ਤੜਕੇ ਹੀ।
ਅੱਛਾ। ਆਹੋ, ਫਿਰ ਇਹਨਾਂ ਸ਼ੁਕਰ ਚੱਲ ਉੱਠ ਗਈ ਨਾ, ਤਿਆਰ ਤੇ ਕਰ ਲਿਆ ਨਾ ਆਪਾਂ ਇਹਨੂੰ, ਫਿਰ ਸੌਂ ਗਈ ਬਾਅਦ ਚੋਂ।
ਹਾਂ, ਤਿਆਰ ਹੋ ਗਈ।
ਸੌਂ ਗਈ ਹੁਣ ਉੱਠੀ ਹੈ ਫੇਰ।
ਸਹੀ ਗੱਲ ਹੈ, ਸਹੀ ਗੱਲ ਹੈ।
ਹੁਣ ਉੱਠੀ ਸੌਂ ਕੇ।
ਆ ਡੈਡੀ ਨੇ ਬੰਨਿਆ ਰੁਮਾਲ ਐਨ ਸੈੱਟ ਕਰਕੇ।
ਹੂੰ। ਡੈਡੀ ਦਾੜੀ ਸੱਟ ਕਰ ਲਈ।
ਨਾ ਬਿਲਕੁਲ ਬਿਲਕੁਲ ਬਿਲਕੁਲ,
ਜ਼ਿਆਦਾ ਹੀ ਨਾ ਸੈੱਟ ਹੋ ਜਦੋਂ ਲਾਈਏ।
ਨਾ ਨਾ ਕੋਈ ਨਹੀਂ, ਕੋਈ ਨਹੀਂ। ਲਓ ਜੀ, ਪਹੁੰਚ ਚੱਲੇ ਵੈਸੇ ਆਪਾਂ ਜਲੰਧਰ ਸ਼ਹਿਰ ਦੇ ਵਿੱਚ। ਬੜੇ ਜਣੇ ਤੁਹਾਡੇ ਚੋਂ ਕਈ ਜਣੇ ਕਹਿ ਸਕਦੇ ਨੇ ਵੀ ਸਿਹਰਾ ਕਿਉਂ ਨਹੀਂ ਬੰਨਿਆ ਤੇ ਕਲਗੀ ਕਿਉਂ ਨਹੀਂ ਲਾਈ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਸਿੱਖਾਂ ਦੇ ਆਨੰਦ ਸੰਸਕਾਰ ਹੁੰਦੇ ਨੇ, ਉਹਦੇ ਸਿਹਰਾ ਲਾਣਾ, ਕਲਗੀ ਲਾਣਾ ਇਹ ਮਨਮਤ ਹੈ ਜੀ, ਇਹ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਨਹੀਂ ਹੈਗਾ। ਸੋ ਆਪਾਂ ਸਾਦਗੀ ਦੇ ਵਿੱਚ ਕਹਿੰਦੇ ਨੇ ਸ਼ਗਨ ਦੇ ਵਿੱਚ ਹਜੂਰੀਆ ਪਾ ਕੇ ਮੁੰਡਾ ਜਾ ਰਿਹਾ ਤੇ ਕੁੜਤੇ ਪਜਾਮੇ ਦੇ ਨਾਲ ਸਾਦੀ ਵਧੀਆ ਆਪਣੇ ਕੱਪੜੇ ਨਵੇਂ ਪਾ ਕੇ ਜਾ ਰਿਹਾ, ਤੇ ਵਧੀਆ ਚੀਜ਼ ਇਹੀ ਹੁੰਦੀ ਹੈ। ਸ਼ਗਨ ਆਪਾਂ ਆਪਣੇ ਵੱਲੋਂ ਨਾ ਬੜੇ ਮਨਮਤ ਦੇ ਤਰੋਂ ਬਣਾ ਬਣਾ ਕੇ ਆਪਣੇ ਵੱਲੋਂ ਬੜੀਆਂ ਚੀਜ਼ਾਂ ਬਣਾ ਲੈਂਦੇ ਵੀ ਐਵੇਂ ਹੋਵੇ, ਐਵੇਂ ਹੋਵੇ, ਐਵੇਂ, ਐਦਾਂ ਨਹੀਂ ਹੁੰਦਾ। ਮੈਂ ਨਾ ਇੱਕ ਸ਼ੇਅਰ ਕਰੂੰਗਾ ਪੀ ਡੀ ਐਫ, ਉਹਦੇ ਵਿੱਚ ਆਨੰਦ ਸੰਸਕਾਰ ਦੇ ਮੈਂ ਲਗਾ ਦੂੰਗਾ, ਤੇ ਤੁਸੀਂ ਪੜ੍ਹਿਓ ਵੀ ਆਨੰਦ ਸੰਸਕਾਰ ਕਿਵੇਂ ਉੱਨੀ ਸੌ ਪੈਂਤੀ ਉੱਨੀ ਸੌ ਪੈਂਤੀ ਵਿੱਚ ਬਣੇ ਸੀ ਨਾ?
ਹਾਂਜੀ ਸ਼ਾਇਦ।
ਹਾਂ, ਉੱਨੀ if ਆਮ not wrong ਕਿ ਉੱਨੀ ਸੌ ਪੈਂਤੀ ਦੇ ਆਨੰਦ ਸੰਸਕਾਰ ਜਦੋਂ ਸਾਡੇ ਸਿੱਖ ਰਹਿਤ ਮਰਿਆਦਾ ਬਣੀਆਂ ਸੀ। ਕਹਿਣ ਦਾ ਮਤਲਬ ਜਿਵੇਂ ਰਹਿਤ ਮਰਿਆਦਾ ਤੋਂ ਭਾਵ ਮੇਰਾ ਇਹ ਹੈ ਕਿ ਜਦੋਂ ਲਾਅ ਬਣੇ ਸੀ, ਸਿੱਖਾਂ ਦੇ ਸਿਧਾਂਤ ਬਣੇ ਸੀ, ਸਿੱਖਾਂ ਨੂੰ ਕਿਸ ਤਰੀਕੇ ਦੇ ਆਨੰਦ ਕਰਨੇ ਚਾਹੀਦੇ ਨੇ, ਅਖੰਡ ਪਾਠ ਕਿਵੇਂ ਹੋਣੇ ਚਾਹੀਦੇ ਨੇ ਘਰਾਂ ਦੇ ਵਿੱਚ, ਜਨਮ ਦੇ ਸੰਸਕਾਰ ਕਿਵੇਂ ਹੋਣੇ, ਇਹ ਸਾਰੇ ਲਿਖੇ ਹੋਏ ਨੇ। ਸਭ ਉਸ ਦੇ ਅਕੋਰਡਿੰਗ ਚੱਲ ਰਹੇ ਆ ਵੀ ਕੋਈ ਸਿਹਰਾ ਕੋਈ ਕਲਗੀ ਲਾਣੀ ਅਲਾਉਡ ਨਹੀਂ ਹੈਗੀ ਸਿੱਖਾਂ ਨੂੰ। ਜਦੋਂ ਆਪਾਂ ਸਿਹਰਾ ਬੰਨ੍ਹ ਕੇ ਕਲਗੀ ਬੰਨ੍ਹ ਕੇ ਤਾਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤਾਂ ਬੈਠ ਹੀ ਨਹੀਂ ਸਕਦੇ, ਐਡੀ ਸਾਡੀ ਹੈਸੀਅਤ ਨਹੀਂ ਹੈਗੀ। ਸੋ ਉਸ ਅਕੋਰਡਿੰਗ ਆਪਾਂ ਇੱਕ ਮਰਿਆਦਾ ਦੇ ਅਨੁਸਾਰ ਚੱਲੇ ਆ। ਪਰ ਮੁੰਡਾ ਸਾਡਾ ਜਚਣ ਡਿਆ ਪੂਰਾ, ਕਹਿ ਮੁੰਡਿਆ ਸਮਾਈਲ ਮੁੰਡੇ ਦੀ ਬੜੀ ਕਾਤਿਲ ਹੀ ਕਾਤਲ। ਇੱਧਰ ਮੂੰਹ ਕਰ ਥੋੜੀ ਜੀ, ਫੋਟੋ ਖਿੱਚ ਲਾਂਦੇ। ਆਏ ਹਾਏ ਓਏ ਬਲਸ਼ ਤੇਰਾ। ਲੋ ਜੀ, ਰਸਤੇ ਸਾਨੂੰ ਲੱਗ ਗਈ ਭੁੱਖ। ਆ ਪਹੁੰਚ ਗਏ ਸਾਡੇ ਮਾਸੀ ਹੁਣੇ, ਆ ਨੂਰ ਸਿਆਂ, ਇੱਧਰ ਸਭ ਸਾਡਾ ਸੁਪਨ ਵੀਰਾ। ਪਰ ਇੱਧਰ ਮੇਰੀ ਜੁੱਤੀ ਗੰਦੀ ਹੋ ਜਾਏਗੀ, ਮੈਂ ਇੱਧਰ ਨਹੀਂ ਆਂਦਾ। ਆਏ ਸੁਪਨ ਵੀਰ ਜੀ, ਆ ਜਾਓ ਇੱਧਰ ਆ ਜਾਓ। ਮੁੰਡਾ ਲਿਆਇਆ ਸੇਬ ਕੋ ਕੋ ਕੇ, thank you. ਆ ਬਣੀ ਗੱਲ, ਭਾਣਜੇ ਦਾ ਵਿਆਹ ਚੱਲੇ। ਓਹੋ, ਪਿੱਛੇ ਤਾਂ ਦੇਖਿਆ ਹੀ ਨਹੀਂ।
ਪਿੱਛੇ ਬੜੀਆਂ ਦੋ,
ਸਤਿ ਸ਼੍ਰੀ ਅਕਾਲ ਭਾਬੀ ਜੀ। ਹੈਲੋ ਸੀਰਤ।
ਦੋ ਪਿੱਛੇ ਬੜੀਆਂ।
ਲਓ ਜੀ, ਤਿਆਰੀਆਂ ਫਿਰ ਫੁੱਲ।
ਬਹੁਤ ਬਹੁਤ ਤਿਆਰੀਆਂ।
ਲੇਟ ਕਰਤਾ ਤੁਸੀਂ, ਦੇਖ ਲਓ।
ਤੁਸੀਂ ਤੁਸੀਂ ਕਹਿੰਦੇ ਛੇ ਵਜੇ ਰਾਮਾ ਮੰਡੀ ਪਹੁੰਚ ਜਾਣਾ ਸੀ।
ਲਓ ਜੀ, ਤੇਲ ਪਵਾ ਲਈ ਪਹਿਲਾਂ। ਸਾਡੀਆਂ ਗੱਡੀਆਂ ਜਲੰਧਰ ਵਿੱਚ ਇਕੱਠੀਆਂ ਤਾਂ ਹੋ ਗਈਆਂ ਸੀ ਸਾਰੀਆਂ, ਲੇਕਿਨ ਫਿਰ ਪਿੱਛੇ ਰਹਿ ਗਏ ਉਹ। ਮੈਂ ਕਿਹਾ ਇਹਨਾਂ ਬਾਅਦ ਤੇਲ ਦਾ ਲਾ ਚੱਕੀਏ, ਤੇਲ ਪਵਾਉਣ ਦਾ। ਹੁਣ ਥੋੜੇ ਜਿਹੇ ਸਾਡੀ ਐਨਰਜੀ ਡਾਊਨ ਹੋ ਚੁੱਕੀ ਏ। ਕਿਹਨੇ ਕਿਰਨ? ਮੰਮੀ ਕਿੱਦਾਂ?
ਹਾਂ, ਭੁੱਖ ਲੱਗੀ ਹੈ।
ਭੁੱਖ ਲੱਗੀ ਏ।
ਤਾਂ ਹੀ ਤਾਂ ਡਾਊਨ ਹੋ ਗਈ।
ਡੈਡੀ ਕਿੱਦਾਂ? ਠੀਕ ਹੀ ਹੈ। ਭਾਈ ਸਿਮਰਤਪਾਲ ਸਿੰਘ ਜੀ ਅਠਵਾਲਾਂ ਵਾਲੇ,
ਨੀਂਦ ਆ ਰਹੀ ਹੈ।
ਸਭ ਨੂੰ ਕੁਝ ਨਾ ਕੁਝ ਹੋ ਰਿਹਾ ਹੈ ਤੇ ਮੈਨੂੰ ਲੱਗਦਾ ਹੈ ਮੁੰਡਾ ਵਿਆਹ ਛੇਤੀ ਛੇਤੀ ਕਰਾਈਏ ਆਪਾਂ। ਮੰਮੀ ਨੂੰ ਭੁੱਖ ਲੱਗੀ ਏ, ਮੈਨੂੰ ਭੁੱਖ ਮੈਨੂੰ ਵੀ ਲੱਗੀ ਏ। ਗਲਤੀ ਸਾਡੀ ਇਹ ਹੋ ਗਈ, ਅਸੀਂ ਨਾ ਜਿਵੇਂ ਸਾਡੇ ਕਈ ਬਰਾਤੀ ਲੇਟ ਹੋ ਗਏ ਨਾ, ਆਪਾਂ ਉਸ ਟਾਈਮ ਪਰੌਂਠੀਆਂ ਪਰੌਂਠੀਆਂ ਛਕ ਲੈਂਦੇ ਇੱਕ ਇੱਕ।
ਸਾਨੂੰ ਵੀ ਕੋਈ ਦੱਸਿਆ ਚਾਹੀਦਾ ਲੇਟ ਕਰ।
ਆਪਾਂ ਨੂੰ ਪਤਾ ਨਹੀਂ ਸੀ ਨਾ ਵੀ ਲੇਟ ਹੋ ਜਾਂਗੇ।
ਛੇ ਵਜੇ ਦਾ ਟਾਈਮ ਹੁੰਦਾ।
ਹਾਂ, ਅਸੀਂ ਛੇ ਵਜੇ ਦਾ ਟਾਈਮ ਦਿੱਤਾ ਸਾਰਿਆਂ ਨੂੰ, ਪਰ ਸਾਢੇ ਸੱਤ ਵਜੇ ਨਿਕਲੇ ਆ।
ਛੇ ਵਜੇ ਸਵੇਰੇ ਸਵੇਰੇ ਭੁੱਖ
ਆਪਾਂ ਘੰਟੇ ਦੇ ਬਫਰ ਵਿੱਚ ਇੱਕ ਇੱਕ ਪਰੌਂਠੀ ਛਕ ਲੈਂਦੇ ਨਾ, ਠੀਕ ਰਹਿੰਦੇ। ਪਰ ਮੈਂ ਸੇਬ ਖਾ ਲਏ ਨੇ, ਮੈਂ ਆਪਣਾ ਦਾਲ ਲਾ ਲੈਣਾ ਹੁੰਦਾ, ਮਾਸੀ ਹੁਣਾਂ ਤੋਂ ਮੰਗਾ ਲਏ ਸੀ ਸੇਬ।
ਉਹਦੇ ਵੀ ਪਾਏ ਹੈਗੇ ਉਹਦੇ।
ਤੁਸੀਂ ਵੀ ਖਾ ਲਏ ਨੇ? ਲੈ ਫਿਰ ਕਾਹਦੀ ਭੁੱਖੇ? ਲਓ ਜੀ, ਅਸੀਂ ਦੂਜੇ ਵਾਰੀ ਵੇਟ ਕਰਨ ਲੱਗ ਗਏ ਆ, ਤੀਜੇ ਵਾਰੀ ਅਸੀਂ ਤੁਰਦੇ ਆ, ਗੱਡੀਆਂ ਪਿੱਛੇ ਰਹਿ ਜਾਂਦੀਆਂ ਨੇ। ਹੈ ਬਾਈ, ਹੁਣ ਅਸੀਂ ਦੂਜੇ ਤੀਜੇ ਵਾਰੀ ਵੇਟ ਕਰ ਰਹੇ ਹਾਂ, ਫੇਰ ਪਿੱਛੇ ਰਹਿ ਜਾਂਦੇ।
ਸਹੀ ਗੱਲ ਆ।
ਮੇਰੇ ਪਕੌੜੇ ਜੇ ਠੰਡੇ ਹੋ ਗਏ ਨਾ। ਲਓ ਜੀ, ਆਹ ਪਿੰਡ ਆਪਾਂ ਹੁਣ ਪਹੁੰਚ ਚੱਲੇ ਆ ਜੀ ਬਰਾਤ ਲੈ ਕੇ, ਹਮ ਹਮਾ ਕੇ। ਸਾਰੇ ਸਾਡੇ ਜੀ ਪਿੱਛੇ ਆ ਗਏ ਨੇ, ਇੱਕ ਦੀ ਗੱਡੀ ਰਹਿ ਗਈ ਪਿੱਛੇ। ਲਓ ਜੀ, ਉਹ ਭਾਗਾਂ ਵਾਲਾ ਸਮਾਂ ਆ ਗਿਆ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਨੇੜੇ ਪਹੁੰਚੇ। ਇੱਧਰ ਇੱਕ ਇੱਕ ਖਾਸੀਅਤ ਪਤਾ ਕੀ ਹੈ ਸਿਮਰਨ ਇੱਥੇ? ਇੱਧਰ ਪਿੰਡ ਸਾਫ਼ ਨੇ ਬਹੁਤ, ਇੱਧਰ ਬਹੁਤ ਸਫਾਈ ਹੈ ਪਿੰਡਾਂ 'ਚ।
ਹਾਂ, ਸਫਾਈ ਬਹੁਤ ਹੈ
ਇਹ ਸੱਚੀ ਗੱਲ, ਇਹ ਮੈਂ ਇੱਧਰ ਦੀ ਖਾਸੀਅਤ ਹੈ, ਪਿੰਡ ਬਹੁਤ ਸੋਹਣੇ ਸਾਫ਼ ਸੁਥਰੇ ਪਿੰਡਾਂ ਦੇ।
ਪਿੰਡਾਂ 'ਚ ਪਿੰਡਾਂ 'ਚ ਸਹੀ ਗੱਲ ਆ।
ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਗੱਡੀਆਂ ਅੰਦਰ ਲਾਈਏ ਕਿ ਬਾਹਰ ਲਾਈਏ?
Your destination is on the left.
ਅਸੀਂ ਜਦੋਂ ਪਹੁੰਚੇ ਜੀ ਗੁਰਦੁਆਰਾ ਸਾਹਿਬ ਦੇ ਵਿਖੇ, ਉਦੋਂ ਸਾਹਮਣੇ ਲੜਕੀ ਵਾਲਿਆਂ ਨੇ ਬਹੁਤ ਹੀ ਨਿਮਰਤਾ ਸਹਿਤ ਸਾਡਾ ਸਵਾਗਤ ਕੀਤਾ। ਬਹੁਤ ਹੀ ਖੁਸ਼ੀ ਹੋਈ। ਸਾਡੀ ਇੱਕੋ ਮੰਗ ਸੀ ਜੋ ਅਸੀਂ ਲੜਕੀ ਵਾਲਿਆਂ ਨਾਲ ਕੀਤੀ ਸੀ ਕਿ ਜਿਹੜੀਆਂ ਮਿਲਣੀਆਂ ਹੁੰਦੀਆਂ ਨੇ ਉਹ ਸਿਰਫ ਪਿਓ ਦੀ ਅਤੇ ਮਾਂ ਦੀ ਹੋਏਗੀ, ਉਹ ਵੀ ਗੁਰੂ ਮਹਾਰਾਜ ਦੇ ਦਿੱਤੇ ਬਖਸ਼ੇ ਸਰੋਪਿਆਂ ਦੇ ਨਾਲ। ਅਸੀਂ ਕੋਈ ਵੀ ਮਿਲਣੀ ਕਿਸੇ ਵੀ ਗਹਿਣੇ ਗੱਟੇ ਦੇ ਨਾਲ ਜਾਂ ਕੋਈ ਕੰਬਲਾਂ ਨਾਲ ਨਹੀਂ ਕਰਨੀ। ਜੋ ਸਾਡੇ ਸਿੱਖਾਂ ਦੇ ਰੀਤੀ ਰਿਵਾਜ ਬਣੇ ਨੇ ਕਿ ਮਾਤਾ ਦੀ ਅਤੇ ਪਿਤਾ ਦੀ ਮਿਲਣੀ ਹੋਣੀ ਚਾਹੀਦੀ ਹੈ, ਉਸ ਤੋਂ ਬਾਅਦ ਮੁੰਡਾ ਕੁੜੀ ਦੀ ਆਪਸ ਵਿੱਚ। ਆਪਾਂ ਕੀ ਕਰਦੇ ਹਾਂ ਜੀ, ਜ਼ਿਆਦਾਤਰ ਮਾਮਿਆਂ ਦੀ, ਮਾਸੜਾਂ ਦੀ, ਫੁੱਫੜ ਦੀ, ਇੱਧਰੋਂ ਹੋਰ, ਤਾਂ ਕਿ ਸਾਡੇ ਰਿਸ਼ਤੇਦਾਰ ਨਾ ਨਾਰਾਜ਼ ਹੋਣ, ਆਪਾਂ ਨੂੰ ਬੜੀਆਂ ਮਿਲਣੀਆਂ ਆਪਾਂ ਕਹਿ ਦਿੰਦੇ ਹਾਂ ਕੁੜੀ ਵਾਲਿਆਂ ਨੂੰ। ਅਤੇ ਉਸ ਦੇ ਵਿੱਚ ਕੀ ਹੁੰਦਾ ਜੀ, ਧੀ ਵਾਲਿਆਂ ਦੇ ਉੱਪਰ ਬੋਝ ਪੈ ਜਾਂਦਾ, ਆਪਾਂ ਉਹਨਾਂ ਦੇ ਉੱਪਰ ਬੋਝ ਬਣ ਜਾਂਦੇ ਹਾਂ। ਜਦੋਂ ਕਿ ਜਿਸ ਬੰਦੇ ਨੇ, ਜਿਸ ਇਨਸਾਨ ਨੇ ਸਾਨੂੰ ਆਪਣਾ ਜਿਗਰ ਦਾ ਟੁਕੜਾ, ਆਪਣੀ ਧੀ ਦੇ ਤੀ ਹੈ ਨਾ, ਉਹਨਾਂ ਤੋਂ ਹੋਰ ਕੁਛ ਲੈਣ ਦਾ ਕੁਛ ਮਕਸਦ ਹੀ ਨਹੀਂ ਬਣ ਜਾਂਦਾ। ਸੋ ਬਹੁਤ ਸੋਹਣੇ ਤਰੀਕੇ ਨਾਲ ਲੜਕੀ ਦੇ ਪਿਤਾ ਅਤੇ ਲੜਕੇ ਦੇ ਪਿਤਾ ਨੇ ਆਪਸ ਵਿੱਚ ਸਰੋਪਿਆਂ ਦੇ ਨਾਲ ਮਿਲਣੀ ਕੀਤੀ। ਦੇਖੋ, ਸਾਰੇ ਜਣੇ ਇਸ ਚੀਜ਼ ਤੋਂ ਬਹੁਤ ਖੁਸ਼ ਹੋਏ।
ਤੇ ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਦੋਨੋਂ ਧਿਰਾਂ ਆਪਸ ਵਿੱਚ ਸਹਿਮਤੀ ਦੇ ਨਾਲ ਬੜਾ ਸੋਹਣਾ ਦੋਨੋਂ ਬੱਚਿਆਂ ਦਾ ਵਿਆਹ ਦਾ ਕਾਰਜ ਪੂਰਾ ਕਰਨ ਦੇ ਵਿੱਚ ਸਫਲ ਰਹੀਆਂ। ਉਸ ਤੋਂ ਬਾਅਦ ਲੜਕੀ ਦੀ ਮਾਤਾ ਅਤੇ ਲੜਕੇ ਦੀ ਮਾਤਾ ਦੋਨੋਂ ਦੋਨਾਂ ਨੇ ਆਪਸ ਵਿੱਚ ਸਰੋਪੇ ਦੇ ਨਾਲ ਮਿਲਣੀ ਕੀਤੀ। ਇਹ ਵੀ ਇੱਕ ਬਹੁਤ ਸੋਹਣਾ ਉਪਰਾਲਾ ਜੀ ਸਾਡੇ ਵੱਲੋਂ। ਅਸੀਂ ਚਾਹੁੰਦੇ ਹਾਂ ਕਿ ਜੋ ਆਪਾਂ ਇਸ ਚੀਜ਼ ਨੂੰ ਦਰਸਾ ਰਹੇ ਹਾਂ ਕਿ ਤੁਸੀਂ ਵੀ ਇਸ ਚੀਜ਼ ਨੂੰ ਸਾਡੇ ਸਿੱਖ ਦੇ ਸਿੱਖਾਂ ਦੇ ਰੀਤੀ ਰਿਵਾਜ ਨੂੰ ਫੋਲੋ ਕਰਿਓ। ਅਸੀਂ ਇੱਕ ਹੋਰ ਬੇਨਤੀ ਕੀਤੀ ਸੀ ਜੀ ਲੜਕੀ ਵਾਲਿਆਂ ਨੂੰ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਣਾ ਹੈ, ਪੰਗਤ ਵਿੱਚ ਬੈਠ ਕੇ ਹੀ ਲੰਗਰ ਛਕਣਾ, ਨਹੀਂ ਤਾਂ ਕੋਈ ਟੇਬਲ ਲਗਾਉਣ ਦੀ ਤੁਹਾਨੂੰ ਕੋਈ ਜ਼ਰੂਰਤ ਨਹੀਂ। ਸਾਡੇ ਜਿੰਨੇ ਵੀ ਜੀਅ ਗਏ ਸੀ ਨਾਲ, ਸਾਰਿਆਂ ਨੇ ਬਹੁਤ ਖੁਸ਼ੀ-ਖੁਸ਼ੀ ਪੰਗਤ ਵਿੱਚ ਬੈਠ ਕੇ ਜੋ ਵੀ ਲੜਕੀ ਵਾਲੇ ਨੇ ਸਾਨੂੰ ਚਾਹ ਪਾਣੀ ਛਕਾਇਆ, ਅਸੀਂ ਬਹੁਤ ਖੁਸ਼ੀ ਦੇ ਨਾਲ ਉਸ ਨੂੰ ਛਕਿਆ। ਅਤੇ ਇਹਦੇ ਨਾਲ ਵੀ ਸਾਨੂੰ ਆਪਾਂ ਇਹ ਕਹਿੰਦੇ ਇੱਕ ਨਵੀਂ ਲੜੀ ਅਸੀਂ ਚਲਾ ਰਹੇ ਹੈਗੇ ਹਾਂ ਤਾਂ ਕਿ ਹਰ ਚੀਜ਼ ਵੱਲੋਂ ਅਸੀਂ ਗੁਰੂ ਰਹਿਤ ਮਰਿਆਦਾ ਫੋਲੋ ਕਰ ਸਕੀਏ। ਬਹੁਤ ਸੋਹਣਾ ਅਰੇਂਜਮੈਂਟ ਜੋ ਲੜਕੀ ਵਾਲਿਆਂ ਨੇ ਕੀਤਾ, ਪੰਗਤ ਵਿੱਚ ਬੈਠ ਕੇ ਪਕੌੜੇ ਜਾਂ ਕੋਈ ਮਿੱਠਾ ਸੀ ਛਕਿਆ। ਕਿੰਨਾ ਵਧੀਆ ਹੁੰਦਾ ਨਾ ਜਦੋਂ ਆਪਾਂ ਧੀ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਨੂੰ ਦੱਸਣਾ ਵੀ ਅਸੀਂ ਕਿੰਨੇ ਜੀਅ ਲੈ ਕੇ ਆਈਏ, ਨਾ ਕਿ ਅਸੀਂ ਤੁਹਾਨੂੰ ਦੱਸਣਾ ਅਸੀਂ ਕਿੰਨੇ ਜੀਅ ਆਵਾਂਗੇ।
ਅਗਲੇ ਪ੍ਰਸਾਦੇ ਪਕੌੜੇ। ਚਲੋ ਚਲੋ ਚਲੋ। ਇਹ ਨਾਨਕਾ ਪਰਿਵਾਰ ਹੈ ਸਿਮਰਤਪਾਲ ਸਿੰਘ ਦਾ। ਇੰਨਾ ਸਾਊ ਤਾਂ ਹੈ ਨਹੀਂ ਤੂੰ ਜਿੰਨਾ ਬਣ ਰਿਹਾ ਅੱਜ। ਚਲੋ ਜੀ, ਪਕੌੜੇ ਛਕ ਲਏ ਸਾਰਿਆਂ ਨੇ, ਕੋਈ ਕਮੀ ਪੇਸ਼ੀ? ਚਟਨੀ ਵਧੀਆ ਸੀ? ਹਰੀ ਚਟਨੀ ਵਧੀਆ ਸੀ ਕਿ ਲਾਲ ਚਟਨੀ ਵਧੀਆ ਸੀ? ਲਾਲ ਹੀ ਖਾਧੀ ਹੈ। ਚਲੋ ਚੰਗੀ ਗੱਲ ਹੈ ਜੀ, ਚੰਗੀ ਗੱਲ ਹੈ।